ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰ ਰਹੇ ਹਾਂ। ਅੱਜ ਦੀ ਵੀਡੀਓ ਬਹੁਤ ਜ਼ਰੂਰੀ ਵੀਡੀਓ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੰਜ ਚੀਜ਼ਾਂ ਦੱਸਣੀਆਂ ਨੇ, ਅਗਰ ਤੁਹਾਡਾ ਕੋਲੈਸਟਰੋਲ ਲੈਵਲ ਵੱਧਦਾ ਰਹਿੰਦਾ ਹੈ ਉਸ ਨੂੰ ਕਿਵੇਂ ਘੱਟ ਕਰ ਸਕਦੇ ਹਾਂ। ਪੰਜ ਦੀਆਂ ਪੰਜ ਚੀਜ਼ਾਂ ਤੁਹਾਡੀ ਰਸੋਈ ਦੇ ਵਿੱਚ ਹੋਣਗੀਆਂ, ਕੋਈ ਵੀ ਚੀਜ਼ ਤੁਸੀਂ ਬਾਜ਼ਾਰ ਲੈਣ ਜਾਣ ਦੀ ਤੁਹਾਨੂੰ ਲੋੜ ਨਹੀਂ ਹੈ। ਕੋਲੈਸਟਰੋਲ ਲੈਵਲ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਕਿ ਵੈਕਸੀ ਇੱਕ ਫੈਟ ਲਾਈਕ ਸਬਸਟੈਂਸ ਆ, ਆਪਣੇ ਬਾਡੀ ਦੇ ਸੈੱਲ ਦੇ ਵਿੱਚ ਪਾਇਆ ਜਾਂਦਾ ਔਰ ਇਹ ਦੋ ਤਰ੍ਹਾਂ ਦਾ ਹੁੰਦਾ, ਇੱਕ ਹੁੰਦਾ ਗੁੱਡ ਕੋਲੈਸਟਰੋਲ, ਇੱਕ ਹੁੰਦਾ ਬੈਡ ਕੋਲੈਸਟਰੋਲ। ਜਿਹੜਾ ਗੁੱਡ ਕੋਲੈਸਟਰੋਲ ਆ, that is H D L। ਤੁਸੀਂ ਲਿਪਿਡ ਪ੍ਰੋਫਾਈਲ ਜਦੋਂ ਚੈੱਕ ਕਰਾਉਂਦੇ ਹੋ, ਕੋਲੈਸਟਰੋਲ ਕਰਾਉਂਦੇ ਹੋ, ਉਹਦੇ ਵਿੱਚ ਇੱਕ H D L ਲਿਖਿਆ ਹੁੰਦਾ, ਇੱਕ L D L ਲਿਖਿਆ ਹੁੰਦਾ। ਜਿਹੜਾ H D L ਹੈ ਉਹ ਹੋ ਗਿਆ ਗੁੱਡ ਕੋਲੈਸਟਰੋਲ, ਜਿਹੜਾ L D L ਹੈ ਉਹ ਹੋ ਗਿਆ ਬੈਡ ਕੋਲੈਸਟਰੋਲ। ਜਿਹੜਾ ਕਿ ਬੈਡ ਕੋਲੈਸਟਰੋਲ ਜਦੋਂ L D L ਵੱਧ ਜਾਂਦਾ, ਉਹ ਆਪਾਂ ਨੂੰ ਇੱਕ Heart Attack ਲੈ ਕੇ ਆ ਸਕਦਾ, ਆਪਾਂ ਨੂੰ ਸਟ੍ਰੋਕ ਲੈ ਕੇ ਆ ਸਕਦਾ, ਦਿਲ ਦੀਆਂ ਕਈ ਬਿਮਾਰੀਆਂ ਤੁਹਾਡੇ ਲਈ ਉਹ ਸਹੇੜ ਸਕਦਾ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਅੱਜ ਤੋਂ ਹੀ ਆਹ ਪੰਜ ਚੀਜ਼ਾਂ ਖਾਣੀਆਂ ਚੈੱਕ ਕਰ ਦਿਓ, ਇੱਕ ਮਹੀਨੇ ਬਾਅਦ ਤੁਸੀਂ ਆਪਣਾ ਬਲੱਡ ਟੈਸਟ ਕਰਾਓਗੇ ਤਾਂ ਉਹ ਨਾਰਮਲ ਆਉਣਾ ਸ਼ੁਰੂ ਹੋ ਜਾਏਗਾ। ਕਿਉਂਕਿ ਕਈ ਵਾਰ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਆਪਾਂ ਨੂੰ ਕਿਹੜੀ ਚੀਜ਼ ਖਾਣੀ ਚਾਹੀਦੀ ਹੈ ਔਰ ਕਿਹੜੀ ਚੀਜ਼ ਨਹੀਂ ਖਾਣੀ ਚਾਹੀਦੀ, ਜਿਸ ਕਰਕੇ ਆਪਣੇ ਲਿਪਿਡ ਪ੍ਰੋਫਾਈਲ ਯਾਨੀ ਕਿ ਕੋਲੈਸਟਰੋਲ ਲੈਵਲ ਆਪਣੇ ਸਰੀਰ ਦੇ ਵਿੱਚ ਵੱਧਦਾ ਰਹਿੰਦਾ ਹੈ। ਔਰ ਉਸ ਦੇ ਲਈ ਆਪਾਂ ਨੂੰ ਸੈਰ ਕਰਨੀ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਬੜੀ ਜ਼ਰੂਰੀ ਹੈ ਅਗਰ ਤੁਹਾਡਾ ਕੋਲੈਸਟਰੋਲ ਲੈਵਲ ਵੱਧਦਾ ਹੈ। ਔਰ ਨਾਲ ਦੀ ਨਾਲ ਹੀ ਅੱਜ ਤੁਹਾਨੂੰ ਆਪਾਂ ਦੱਸ ਦੇਣੀਆਂ ਨੇ ਉਹ ਪੰਜ ਚੀਜ਼ਾਂ, ਉਹ ਕਿਹੜੀਆਂ ਨੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ Dr.Gursher Singh Saran ਹੈ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸੋ ਆਓ ਸ਼ੁਰੂ ਕਰੀਏ ਕੰਮ ਦੀਆਂ ਗੱਲਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲੀ ਗੱਲ, ਆਪਾਂ ਕੋਲੈਸਟਰੋਲ ਨੂੰ ਕਿਵੇਂ ਘੱਟ ਕਰ ਸਕਦੇ ਹਾਂ, ਉਹਦਾ ਤਰੀਕਾ ਕੀ ਹੈ? ਸਭ ਤੋਂ ਪਹਿਲੀ ਜਿਹੜੀ ਤੁਸੀਂ ਚੀਜ਼ ਖਾਣੀ ਸ਼ੁਰੂ ਕਰਨੀ ਹੈ ਉਹ ਹੈਗਾ ਲਸਣ, ਯਾਨੀ ਕਿ ਗਾਰਲਿਕ। ਤੁਸੀਂ ਇੱਕ ਫਾੜੀ ਉਹਦੀ, ਮਤਲਬ ਉਹ ਪ੍ਰੋਪਰ ਇੱਕ ਜਦੋਂ ਤੁਸੀਂ ਦੇਖਦੇ ਹੋ ਲੈਣ ਜਾਂਦੇ ਹੋ ਮਾਰਕੀਟ ਦੇ ਵਿੱਚ, ਉਹ ਪੂਰਾ ਇੱਕ ਵਾਈਟ ਕਲਰ ਦਾ ਲਸਣ ਹੁੰਦਾ, ਉਹ ਪੂਰਾ ਨਹੀਂ ਖਾਣਾ, ਉਹਦੀ ਸਿਰਫ ਇੱਕ ਤੁਸੀਂ ਪੀਸ, ਮਤਲਬ ਉਹਦਾ ਇੱਕ ਫਾੜੀ ਤੁਸੀਂ ਲੈਣੀ ਹੈ ਔਰ ਉਹ ਚੱਬ ਕੇ ਖਾਣੀ ਹੈ। ਉਹ ਖਾਣੀ ਕਦੋਂ ਆ? ਸਵੇਰੇ ਤੁਸੀਂ ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ ਖਾਣੀ ਆ ਔਰ ਇੱਕ ਤੁਸੀਂ ਖਾਣੀ ਆ ਉਹ ਰਾਤ ਨੂੰ ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ। ਦੋ ਟਾਈਮ ਤੁਸੀਂ ਖਾਣੀ ਆ, ਇੱਕ ਇੱਕ ਫਾੜੀ ਖਾਣੀ ਆ ਗਾਰਲਿਕ ਦੀ, ਯਾਨੀ ਕਿ ਲਸਣ ਦੀ।
ਖਾਣ ਦਾ ਫਾਇਦਾ ਕੀ ਹੈ? ਇਸ ਦੇ ਵਿੱਚ ਹੁੰਦਾ ਐਲੀਸਿਨ, ਜਿਹੜੀ ਮੈਡੀਸਨਲ ਪ੍ਰਾਪਰਟੀ ਹੈ, ਜਿਹੜੀ ਕਿ ਆਪਣੇ ਦਿਲ ਦੇ ਅਟੈਕ ਨੂੰ, ਹਾਰਟ ਦੇ ਅਟੈਕ ਨੂੰ ਘਟਾਉਂਦੀ ਹੈ, ਉਹ ਆਪਣੀ ਡਾਈਜੈਸ਼ਨ ਨੂੰ ਵੀ ਗੁੱਡ ਕਰਦੀ ਹੈ। ਇਸ ਕਰਕੇ ਲਸਣ ਆਪਾਂ ਤੁਹਾਨੂੰ ਖਾਣ ਨੂੰ ਕਹਿ ਰਹੇ ਹਾਂ, ਸਭ ਤੋਂ ਗੁੱਡ ਪ੍ਰਾਪਰਟੀ ਹੈ, ਕੋਲੈਸਟਰੋਲ ਲੈਵਲ ਆਪਣੀ ਬਾਡੀ ਦੇ ਵਿੱਚ ਵਧਣ ਨਹੀਂ ਦਿੰਦੀ। ਇਸ ਕਰਕੇ ਤੁਸੀਂ ਲਸਣ ਖਾਣਾ ਹੈ, ਇੱਕ ਫਾੜੀ ਸਵੇਰੇ ਰੋਟੀ ਖਾਣ ਤੋਂ ਅੱਧਾ ਘੰਟਾ ਪਹਿਲਾਂ ਔਰ ਦੂਸਰੀ ਰਾਤ ਦੇ ਖਾਣੇ ਤੋਂ ਅੱਧਾ ਘੰਟਾ ਪਹਿਲਾਂ, ਔਰ ਇਹ ਚੱਬ ਕੇ ਖਾਣੀ ਹੈ। ਇਹ ਨਹੀਂ ਹੈ ਵੀ ਤੁਸੀਂ ਸਿੱਧਾ ਦਵਾਈ ਦੇ ਤੌਰ ਤੇ ਜਿਵੇਂ ਖਾਂਦੇ ਹੋ ਉਵੇਂ ਖਾਓਗੇ, ਨਹੀਂ, ਚੱਬ ਕੇ ਖਾਵਾਂਗੇ ਪ੍ਰੋਪਰ। ਇਹ ਹੋ ਗਈ ਪਹਿਲੀ ਚੀਜ਼ ਲਸਣ। ਦੂਜੇ ਨੰਬਰ ਤੇ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਗ੍ਰੀਨ ਟੀ। ਗ੍ਰੀਨ ਟੀ ਹੈ ਜਿਹੜੀ ਉਹ ਸਿਹਤ ਲਈ ਬਹੁਤ ਵਧੀਆ ਹੈ। ਔਰ ਇੱਕ ਗੱਲ ਹੋਰ ਮੈਂ ਭੁੱਲ ਗਿਆ ਸੀ, ਜਿਹੜਾ ਲਸਣ ਹੈ, ਲਸਣ ਐਜ਼ ਅ ਐਂਟੀਕੋਗੂਲੈਂਟ ਕੰਮ ਕਰਦਾ ਹੈ। ਤੁਸੀਂ ਡਾਕਟਰ ਕੋਲ ਜਾਂਦੇ ਹੋ, ਤੁਹਾਨੂੰ ਰਾਤ ਨੂੰ ਕਈ ਵਾਰ ਮੈਡੀਸਨ ਦਿੰਦੇ ਨੇ ਖਾਣ ਨੂੰ ਜਿਸ ਦੇ ਵਿੱਚ ਬਲੱਡ ਪਤਲਾ ਕਰਨ ਵਾਲੀ ਦਵਾਈ ਹੁੰਦੀ ਹੈ। ਸੋ ਉਸ ਦਾ ਕੰਮ ਤੁਹਾਡਾ ਲਸਣ ਕਰੇਗਾ। ਸੋ ਇਹ ਗੱਲ ਧਿਆਨ ਰੱਖਿਓ, ਲਸਣ ਦੇ ਬਹੁਤ ਫਾਇਦੇ ਨੇ। ਜਿਹੜੀ ਦੂਸਰੀ ਚੀਜ਼ ਹੈ ਉਹ ਹੈ ਗ੍ਰੀਨ ਟੀ। ਗ੍ਰੀਨ ਟੀ ਕੀ ਕਰਦੀ ਹੈ? ਆਪਣੀ ਜਿਹੜੀ ਬਾਡੀ ਹੈ ਉਹਦੇ ਵਿੱਚ ਕੋਲੈਸਟਰੋਲ ਲੈਵਲ ਨੂੰ ਘੱਟ ਕਰਦੀ ਹੈ। ਉਹਦਾ ਕਾਰਨ ਕੀ ਹੈ? ਕਿਉਂਕਿ ਤੁਸੀਂ ਦੇਖਿਆ ਹੋਣਾ ਜਦੋਂ ਵੀ ਕੋਈ ਭਾਰ ਘਟਾਉਣਾ ਸ਼ੁਰੂ ਕਰਦਾ ਹੈ, ਡਾਕਟਰ ਜਾਂ ਡਾਈਟੀਸ਼ੀਅਨ ਉਹਨੂੰ ਕਹਿੰਦੇ ਨੇ ਵੀ ਤੁਸੀਂ ਗ੍ਰੀਨ ਟੀ ਪੀਣੀ ਸ਼ੁਰੂ ਕਰੋ। ਸੋ ਗ੍ਰੀਨ ਟੀ ਐਬਜ਼ੌਰਪਸ਼ਨ ਦੇ ਵਿੱਚ ਵੀ ਕੰਮ ਕਰੇਗੀ, ਆਪਾਂ ਨੂੰ ਕਬਜ਼ ਵੀ ਨਹੀਂ ਹੋਣ ਦੇਗੀ ਔਰ ਕੋਲੈਸਟਰੋਲ ਲੈਵਲ ਸਪੈਸ਼ਲੀ ਜਿਹੜੇ ਐਲ ਡੀ ਐਲ ਵੱਧਦੇ ਆ ਉਹਨਾਂ ਨੂੰ ਇਹ ਕੰਟਰੋਲ ਕਰਕੇ ਰੱਖਦੀ ਹੈ। ਇਸ ਦਾ ਤੁਸੀਂ ਇੱਕ ਕੱਪ ਸਵੇਰੇ, ਇੱਕ ਕੱਪ ਦੁਪਹਿਰੇ, ਇੱਕ ਕੱਪ ਸ਼ਾਮ, ਔਰ ਇਹ ਤੁਸੀਂ ਖਾਣਾ ਖਾਣ ਤੋਂ ਪਹਿਲਾਂ ਵੀ ਲੈ ਸਕਦੇ ਹੋ, ਬਾਅਦ ਚ ਵੀ ਲੈ ਸਕਦੇ ਹੋ। ਗ੍ਰੀਨ ਟੀ ਦੇ ਬਹੁਤ ਜ਼ਿਆਦਾ ਫਾਇਦੇ ਹਨ। ਸੋ ਦੂਸਰੀ ਚੀਜ਼ ਹੋ ਗਈ ਗ੍ਰੀਨ ਟੀ। ਪਹਿਲੀ ਲਸਣ ਸੀ। ਜਿਹੜੀ ਤੀਸਰੀ ਚੀਜ਼ ਹੈ ਉਹ ਤੁਹਾਨੂੰ ਦੱਸਣ ਲੱਗੇ ਹਾਂ ਆਪਾਂ ਕੋਰੀਐਂਡਰ ਸੀਡਸ, ਯਾਨੀ ਕਿ ਧਨੀਏ ਦੇ ਬੀਜ ਕਹਿ ਲਓ, ਹੈ ਨਾ। ਇਹ ਤੁਹਾਨੂੰ ਮਿਲ ਜਾਂਦੇ ਨੇ, ਕਰਿਆਨੇ ਦੀ ਸਟੋਰ ਤੋਂ ਵੀ ਮਿਲ ਜਾਣਗੇ, ਤੁਹਾਡੀ ਰਸੋਈ ਦੇ ਵਿੱਚ ਵੀ ਪਏ ਹੋਣਗੇ। ਇਹ ਤੁਸੀਂ ਇਸ ਦਾ ਪਾਊਡਰ ਵੀ ਬਣਾ ਕੇ ਖਾ ਸਕਦੇ ਹੋ, ਸਾਬਤ ਵੀ ਖਾ ਸਕਦੇ ਹੋ। ਇਸ ਨੂੰ ਤੁਸੀਂ ਕੁੱਟ ਲੈਣਾ ਹੈ ਚੰਗੀ ਤਰ੍ਹਾਂ ਔਰ ਇਸ ਦਾ ਪਾਊਡਰ ਬਣਾ ਕੇ ਆਪਾਂ ਇਸ ਦੇ ਇੱਕ ਚਮਚ ਕਿਸੇ ਵੀ ਟਾਈਮ ਤੁਸੀਂ ਲੈ ਸਕਦੇ ਹੋ। ਕੋਸ਼ਿਸ਼ ਕਰੋ ਇਸ ਨੂੰ ਤੁਸੀਂ ਦੁਪਹਿਰ ਦੇ ਖਾਣੇ ਤੋਂ ਪਹਿਲਾਂ ਲੈ ਲਓ ਅੱਧਾ ਘੰਟਾ। ਇਸ ਨਾਲ ਕੀ ਹੈ, ਜਿਹੜੀ ਤੁਹਾਡੀ ਇੱਕ ਪਾਚਨ ਸ਼ਕਤੀ ਹੈ, ਜਿਹੜੀ ਤੁਹਾਡੀ ਡਾਈਜੈਸ਼ਨ ਹੈ ਉਹ ਵੀ ਇੰਪਰੂਵ ਹੋਏਗੀ, ਕਿਉਂਕਿ ਇਸ ਦੇ ਵਿੱਚ ਮੇਨ ਜੋ ਦੇਖਿਆ ਜਾਂਦਾ ਹੈ ਉਹ ਕੀ ਹੈ, ਆਪਣੇ ਬਲੱਡ ਸਰਕੂਲੇਸ਼ਨ ਨੂੰ ਵੀ ਇਹ ਇਨਕਰੀਜ਼ ਕਰਦੀ ਹੈ, ਜਿਹੜਾ Heart Attack ਦਾ ਰਿਸਕ ਹੈ ਉਸ ਨੂੰ ਘਟਾਉਂਦੀ ਹੈ। ਹਮੇਸ਼ਾ ਜਿਹੜੇ ਤੁਸੀਂ ਕੋਰੀਐਂਡਰ ਸੀਡਸ ਲੈਣੇ ਨੇ, ਇਹ ਤੁਸੀਂ ਇਸ ਨੂੰ ਥੋੜ੍ਹਾ ਜਿਹਾ ਗਰਮ ਕਰਕੇ ਭੁੰਨ ਕੇ ਵੀ ਇਸ ਦਾ ਪਾਊਡਰ ਬਣਾ ਕੇ ਰੱਖ ਲਓ, ਉਹ ਵੀ ਲੈ ਸਕਦੇ ਹੋ। ਔਰ ਅਗਰ ਸਾਬਤ ਖਾ ਸਕਦੇ ਹੋ, ਕਈ ਵਾਰੀ ਸਾਬਤ ਖਾਣੇ ਔਖੇ ਲੱਗਦੇ ਨੇ, ਤਾਂ ਇਸ ਨੂੰ ਆਪਾਂ ਕੀ ਕਰਾਂਗੇ, ਜਿਹੜੀ ਦਾਲ ਸਬਜ਼ੀ ਹੈ, ਕੜ੍ਹੀ ਦੇ ਵਿੱਚ ਜ਼ਿਆਦਾਤਰ ਦੇਖਿਆ ਲੋਕ ਸਾਬਤ ਧਨੀਆ ਜ਼ਰੂਰ ਪਾਉਂਦੇ ਨੇ, ਸੋ ਤੁਸੀਂ ਆਪਦੀ ਦਾਲ ਸਬਜ਼ੀ ਦੇ ਵਿੱਚ ਪਾ ਲਓ। ਇੱਕ ਦੋ ਵਾਰ ਆਪਾਂ ਸਬਜ਼ੀ ਖਾਂਦੇ ਹਾਂ ਦਿਨ ਦੇ ਵਿੱਚ ਜਾਂ ਦਾਲ ਖਾਂਦੇ ਹਾਂ, ਉਸ ਦੇ ਵਿੱਚ ਤੁਸੀਂ ਨਾਲ ਇਸ ਨੂੰ ਚੱਬ ਕੇ ਖਾ ਸਕਦੇ ਹੋ। ਇਸ ਦੇ ਬਹੁਤ ਫਾਇਦੇ ਨੇ। ਤੀਜੀ ਚੀਜ਼ ਤੁਹਾਨੂੰ ਆਪਾਂ ਦੱਸਤੀ। ਚੌਥੀ ਚੀਜ਼ ਹੈ ਉਹ ਤੁਹਾਨੂੰ ਦੱਸਣ ਲੱਗੇ ਹਾਂ ਆਮਲਾ। ਆਮਲਾ ਦਾ ਤੁਸੀਂ ਪਾਊਡਰ ਵੀ ਲੈ ਸਕਦੇ ਹੋ, ਆਮਲਾ ਸਾਬਤ ਵੀ ਚੱਬ ਕੇ ਖਾ ਸਕਦੇ ਹੋ ਜਿਵੇਂ ਤੁਹਾਨੂੰ ਸੌਖਾ ਲੱਗੇ, ਜਾਂ ਆਮਲਾ ਦਾ ਮੁਰੱਬਾ ਵੀ ਬਣਾ ਕੇ ਤੁਸੀਂ ਖਾ ਸਕਦੇ ਹੋ। ਇਸ ਦੇ ਵਿੱਚ ਕੀ ਹੁੰਦਾ, ਫਾਈਟੋ ਨਿਊਟ੍ਰੀਐਂਟਸ ਹੁੰਦੇ ਨੇ, ਐਂਟੀਆਕਸੀਡੈਂਟਸ ਹੁੰਦੇ ਨੇ, ਜਿਹੜੇ ਕਿ ਆਪਣੇ ਬਲੱਡ ਦੇ ਸਰਕੂਲੇਸ਼ਨ ਨੂੰ ਪਿਉਰੀਫਾਈ ਕਰਦੇ ਨੇ। ਸੋ ਇਸ ਕਰਕੇ ਆਮਲਾ ਬਹੁਤ ਗੁਣਕਾਰੀ ਹੈ। ਇੱਕ ਕਹਾਵਤ ਵੀ ਹੈ ਵੀ ਸਿਆਣੇ ਦਾ ਕਿਹਾ ਔਲੇ ਦਾ ਖਾਧਾ ਬਾਅਦ ਚ ਪਤਾ ਲੱਗਦਾ, ਇਹ ਗੱਲ ਸੱਚੀ ਹੈ। ਸੋ ਇਸ ਕਰਕੇ ਤੁਸੀਂ ਆਮਲਾ ਦੋ ਜਾਂ ਸਾਬਤ ਖਾ ਲਓ ਸਵੇਰੇ ਖਾਲੀ ਪੇਟ ਉੱਠਣ ਸਾਰ, ਜਾਂ ਫਿਰ ਤੁਸੀਂ ਦੁਪਹਿਰ ਦੇ ਸਮੇਂ ਰੋਟੀ ਖਾਣ ਤੋਂ ਬਾਅਦ ਇੱਕ ਆਮਲੇ ਦਾ ਪਾਊਡਰ ਦਾ ਇੱਕ ਚਮਚ ਲਓਗੇ, ਉਹ ਵੀ ਤੁਹਾਡੇ ਕੋਲੈਸਟਰੋਲ ਲੈਵਲ ਨੂੰ ਘਟਾ ਕੇ ਰੱਖਣਗੇ। ਆਮਲੇ ਦੇ ਇੰਨੇ ਫਾਇਦੇ ਹਨ। ਹੁਣ ਲਾਸਟ ਚੀਜ਼, ਜਿਹੜੀ ਪੰਜਵੀਂ ਚੀਜ਼ ਹੈ, ਹੈਗੀ ਆ ਮੇਥੀ ਦੇ ਬੀਜ, ਮੇਥੀ ਦੇ ਸੀਡਸ। ਉਸ ਦੇ ਵਿੱਚ ਗਲੈਕਟੋਮੈਨਨ ਹੁੰਦਾ, ਜਿਹੜਾ ਕਿ ਆਪਣੇ ਐਲ ਡੀ ਐਲ ਲੈਵਲਸ ਨੂੰ ਘਟਾ ਕੇ ਰੱਖਦਾ, ਕੋਲੈਸਟਰੋਲ ਲੈਵਲ ਨੂੰ ਘਟਾ ਕੇ ਰੱਖਦਾ ਔਰ ਆਪ ਨੂੰ Heart Attack ਤੋਂ ਬਚਾਉਂਦਾ ਹੈ। ਔਰ ਇਸ ਦੇ ਵਿੱਚ ਐਂਟੀਆਕਸੀਡੈਂਟਸ ਹੁੰਦੇ ਨੇ, ਫ੍ਰੀ ਰੈਡੀਕਲਸ ਹੁੰਦੇ ਨੇ, ਜਿਸ ਨਾਲ ਆਪਣੇ ਬਲੱਡ ਸ਼ੂਗਰ ਔਰ ਬਲੱਡ ਦਾ ਜਿਹੜਾ ਆਪਣਾ ਪ੍ਰੈਸ਼ਰ ਹੈ ਉਸ ਨੂੰ ਵੀ ਉਹ ਕੰਟਰੋਲ 'ਚ ਰੱਖਦਾ। ਸੋ ਇੱਕ ਵਾਰ ਮੈਂ ਫੇਰ ਤੁਹਾਨੂੰ ਦੱਸਦਾ ਉਹ ਪੰਜ ਚੀਜ਼ਾਂ ਕਿਹੜੀਆਂ ਨੇ। ਸਭ ਤੋਂ ਪਹਿਲਾਂ ਲਸਣ, ਗਾਰਲਿਕ ਹੋ ਗਿਆ, ਦੂਸਰੇ ਨੰਬਰ ਤੇ ਗ੍ਰੀਨ ਟੀ ਹੋ ਗਈ, ਤੀਸਰੇ ਨੰਬਰ ਤੇ ਕੋਰੀਐਂਡਰ ਬੀਜ ਹੋ ਗਏ, ਯਾਨੀ ਕਿ ਧਨੀਏ ਦੇ ਬੀਜ ਹੋ ਗਏ, ਚੌਥੇ ਨੰਬਰ ਤੇ ਮੇਥੀ ਦੇ ਬੀਜ ਹੋ ਗਏ, ਪੰਜਵੇਂ ਨੰਬਰ ਤੇ ਆਮਲਾ ਹੋ ਗਿਆ। ਇਹ ਪੰਜ ਚੀਜ਼ਾਂ ਅਗਰ ਤੁਸੀਂ ਅੱਜ ਤੋਂ ਹੀ ਸ਼ੁਰੂ ਕਰ ਦੋਗੇ ਤਾਂ ਤੁਸੀਂ ਕੋਲੈਸਟਰੋਲ ਲੈਵਲ ਨੂੰ ਘਰ ਦੇ ਵਿੱਚ ਹੀ ਠੀਕ ਕਰ ਸਕਦੇ ਹੋ। ਸੋ ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪੁੱਛਿਓ ਔਰ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।